ਬਾਬਾ ਜੀ, ਕੀ ਹਾਲ ਚਾਲ ਹੈ?
ਠੀਕ ਹੈ ਪੁੱਤਰ, ਠੀਕ ਹੈ। ਸਾਤੂ, ਕੀ ਹਾਲ ਹੈ?
ਵਧੀਆ। ਬਾਬਾ ਜੀ, ਕਿੱਧਰ ਅੱਜ ਕੰਮ ਹਲੀਰੀ ਨਾਲ ਚਲਾ ਰੱਖਿਆ?
ਹਲੀਰੀ ਨਾਲ ਯਾਰ ਹੁਣ ਜਮਾਰ ਦਾ ਸੀਜ਼ਨ ਜਾਂਦਾ ਹੈ ਬਿਜਾਈ ਦਾ।
ਠੀਕ ਹੈ।
ਤਾਂ ਜੇ ਹੁਣ ਮੰਨ ਲਾ ਆਪਾਂ ਨ- ਬੀ ਆਪਾਂ ਮਸ਼ੀਨ ਨਾਲ ਬੀਜਦੇ ਹਾਂ, ਤਾਂ ਮਸ਼ੀਨ ਨਾਲ ਆਪਾਂ ਨੂੰ ਘੱਟ ਤੋਂ ਘੱਟ ਇੰਨੇ ਥਾਂ ਵਾਸਤੇ ਦਸ ਕਿਲੋ ਵੀ ਮ, ਪਾਉਣਾ ਪਊਗਾ।
ਹਾਂ, ਠੀਕ ਹੈ, ਠੀਕ ਹੈ, ਠੀਕ ਹੈ।
ਤੇ ਜਿਹੜੇ ਵਾਸਤੇ ਹੁਣ ਮੇਰੇ ਕੋਲੇ ਛੇ ਕਿਲੋ ਜਾਂ ਸੱਤ ਕਿਲੋ ਵੀ ਸੀਗਾ, ਤੇ ਜਿਹੜਾ ਮਸ਼ੀਨ ਦੇ ਵਿੱਚ ਵੀ ਬੀ ਰਹੂਗਾ, ਤਾਂ ਉਹ ਆਪਾਂ ਨੂੰ ਹੋਰ ਲਿਆਉਣਾ ਪਊਗਾ।
ਹਾਂ, ਹਾਂ, ਬਿਲਕੁਲ ਬਿਲਕੁਲ, ਵੀ ਬੀਜ ਦੀ ਬਚਤ ਹੋ ਜੂਗੀ ਕਹਿਣ ਦਾ ਮਤਲਬ ਹੈ।
ਦੋ ਬੀਜ ਦੀ ਵਿੱਚ ਦੋ ਥੈਲੀਆਂ ਮੁੱਲ ਹੋਰ ਲਿਆਉਣੀਆਂ ਪੈਣੀਆਂ, ਤਾਂ ਉਹ ਦੋ ਥੈਲੀਆਂ ਵਿੱਚ ਪਾ ਕੇ ਫਿਰ ਆਪਾਂ ਬਿਜਾਈ ਕਰਾਂਗੇ।
ਹਾਂ, ਠੀਕ ਹੈ,
ਤਾਂ ਉਹਦੇ ਨਾਲ ਜਿਹੜਾ ਉਹ ਬੀਜ ਬਚੂਗਾ ਜਮਾਰ ਵਾਲਾ, ਤਾਂ ਉਹ ਬੀਜ ਆਪਣਾ ਮੁੜ ਕੇ ਘਰੇ ਬੇਕਾਰ ਰਹਿ ਜੂਗਾ।
ਠੀਕ ਹੈ, ਹਾਂ ਵੀ ਕੰਮ ਨਹੀਂ ਆਉਂਦਾ ਕੰਮ। ਹਾਂ ਹਾਂ ਹਾਂ,
ਤਾਂ ਉਹ ਤੋਂ ਬਾਅਦ ਬਿਜਾਈ ਦਾ ਟਾਈਮ ਲੋੜ ਹੀ ਨਹੀਂ ਆਪਾਂ ਨੂੰ, ਜਿੰਨਾ ਬੀਜਣਾ ਥਾਂ ਬੀਜ ਦਿਆਂਗੇ।
ਠੀਕ ਹੈ।
ਤਾਂ ਉਸ ਤੋਂ ਬਾਅਦ ਜਿਹੜਾ ਬੀਜ ਆ ਉਹ ਘਰੇ ਫਿਰ ਮੁੜ ਕੇ ਜ਼ਿਮੀਂਦਾਰਾਂ ਦੇ ਕੰਮ ਇਹੋ ਜਿਹੇ ਹੁੰਦੇ ਆ, ਜਿੱਥੇ ਸਿੱਟਦਾ ਉਹ ਉੱਥੇ ਖਤਮ ਹੀ ਹੋ ਜੂਗਾ।
ਹਾਂ ਹਾਂ, ਬਾਅਦ ਚ ਨਹੀਂ ਕੰਮ ਆਉਂਦਾ। ਤੇ ਬਾਬਾ, ਜਿਵੇਂ ਆਪਾਂ ਮਸ਼ੀਨ ਨਾਲ ਬੀਜਦੇ ਹਾਂ, ਹਲੀਰੀ ਨਾਲ ਬੀਜਦੇ ਹਾਂ, ਸਫਾਈ ਸਫੂਈ ਦਾ ਵੀ ਫਰਕ ਪੈਂਦਾ ਹੋਊਗਾ। ਹਲੀਰੀ ਵਾਲੀ ਇਹਦੀ ਚੰਗੀ ਉਗਦੀ ਹੋਊਗੀ।
ਇਹਦੀ ਤਾਂ ਬਹੁਤ ਜ਼ਿਆਦਾ ਮਸ਼ੀਨ, ਆਪਾਂ ਇਸ ਗੱਲ ਦੀ ਪੂਰੀ ਗਰੰਟੀ ਦਿੰਦੇ ਹਾਂ।
ਹਾਂ,
ਇੱਕ ਪਾਸੇ ਤੂੰ ਬਿਜਾਈ ਮਸ਼ੀਨ ਨਾਲ ਬੀਜ ਲਈ, ਇੱਕ ਪਾਸੇ ਇਹਦੇ ਨਾਲ ਬੀਜ ਲਈ, ਇਹਦੀ ਬਿਜਾਈ ਬਹੁਤ ਸੋਹਣੀ ਹੁੰਦੀ ਹੈਗੀ ਹੈ, ਬਹੁਤ ਸੋਹਣੀ ਉਗਦੀ ਆ, ਦੂਜੇ ਨਾਲੋਂ ਪਹਿਲਾਂ ਉਗਰੂਗੀ ਇੱਕ ਦਿਨ ਤੇ ਵਧੀਆ ਉਗਰੂਗੀ।
ਠੀਕ ਠੀਕ ਹੈ, ਠੀਕ। ਤੇ ਬਾਬਾ, ਹੁਣ ਜਿਵੇਂ ਤੁਸੀਂ ਹਲੀਰੀ ਨਾਲ ਬੀਜਦੇ ਹੋ ਤੇ ਬੀ ਬੂ ਦਾ ਕੀ ਸਿਸਟਮ ਰੱਖਦੇ ਹੋ ਫਿਰ? ਕਿਵੇਂ ਹਿਸਾਬ ਕਿਤਾਬ ਕਿਵੇਂ ਆਉਂਦਾ ਬੀ ਵਾਲਾ, ਹੱਥ ਨਾਲ ਜਿਵੇਂ ਤੁਸੀਂ ਬੀ ਪਾਉਣੇ ਹੋ?
ਬੀਜ ਦਾ ਤਾਂ ਯਾਰ ਮਤਲਬ ਬਸ ਆਪਣੇ ਜਿਵੇਂ ਬਿਜਾਈ ਕਰਦੇ ਹੋ ਬੰਦਾ ਸਿੱਖ ਜਾਂਦਾ ਹੈਗਾ, ਇਹਦਾ ਆਟੋਮੈਟਿਕ ਹੀ ਹੁੰਦਾ, ਇਹਦੇ ਨਾਲ ਕੋਈ ਉਹ ਨਹੀਂ ਹੁੰਦਾ ਹੈਗਾ।
ਹਾਂ, ਹੁਣ ਤੁਸੀਂ ਕਿੰਨਾ ਬੀ ਪਾਓਗੇ ਆ ਇੱਕ ਵਿੱਘੇ 'ਚ ਹਲੀਰੀ ਨਾਲ?
ਇਹ ਮੇਰੇ ਹਿਸਾਬ ਨਾਲ ਅੱਧਾ ਕਿੱਲਾ ਥਾਂ ਹੈਗਾ, ਇਹ 'ਚ ਸਾਡੇ ਕੋਲ ਛੇ ਕਿਲੋ ਵੀ ਹੈਗਾ, ਛੇ ਕਿਲੋ ਵੀ ਨਾਲ ਬੀਜ ਦਿਆਂਗੇ।
ਹਾਂ, ਬੀਜ ਦਿਆਂਗੇ, ਬੀਜ ਦਿਆਂਗੇ, ਠੀਕ ਹੈ।
ਹਾਂ, ਤੇ ਜੇ ਆਹੀ ਤੂੰ ਬਿਜਾਈ ਆਪਣੇ ਮਸ਼ੀਨ ਨਾਲ ਕਰਦਾ ਤਾਂ ਆਮ ਬੰਦਾ ਇੰਨੇ ਥਾਂ 'ਚ ਦਸ ਕਿਲੋ ਵੀ ਪਾ ਦਿੰਦਾ ਹੈਗਾ।
ਹਾਂ, ਪਾ ਦਿੰਦਾ, ਪਾ ਦਿੰਦਾ, ਪਾ ਦਿੰਦਾ।
ਪਹਿਲੀ ਗੱਲ ਤਾਂ ਚਾਰ ਕਿਲੋ ਆਪਣੇ ਬੀਜ ਦੀ ਬਚਤ ਹੋ ਗਈ ਸਿੱਧੀ ਜੀ।
ਹੋ ਗਈ, ਹੋ ਗਈ, ਹੋ ਗਈ।
ਬਾਕੀ ਜਿਹੜਾ ਦੋ ਥੈਲੀਆਂ ਬੀਜ ਦੀਆਂ ਨਾਲ ਮਸ਼ੀਨ ਦੇ ਵਿੱਚ ਐਕਸਟਰਾ ਤੈਨੂੰ ਰੱਖਣੀਆਂ ਪੈਣੀਆਂ, ਉਹ ਆਪਾਂ ਨੂੰ ਲਿਆਉਣੀਆਂ ਨਹੀਂ ਪਈਆਂ।
ਹਾਂ, ਠੀਕ ਹੈ।
ਨੰਬਰ ਤਿੰਨ 'ਤੇ ਆਪਾਂ ਨਾਲ ਅਗਲਾ ਐਂ ਘਬਰਾਈ ਜਾਂਦਾ ਯਾਰ ਕਿਤੇ ਵੀ ਘੱਟ ਨਾ ਜਾਵੇ।
ਹੂੰ,
ਆਮ ਜ਼ਿਮੀਂਦਾਰ ਦੀ ਆਦਤ ਹੁੰਦੀ ਆ, ਵੱਧ ਲਿਆਉਂਦਾ ਨਹੀਂ, ਉਦੋਂ ਮਹਿੰਗਾ ਆਉਂਦਾ ਡੰਗਾ, ਤੇ ਫਿਰ ਦੇਖੀ ਜਾਂਦਾ ਘੜੋਈ 'ਚ ਯਾਰ ਕਿਵੇਂ ਆ ਯਾਰ ਬੀਜ ਕਿਤੇ ਯਾਰ ਵੱਧ ਤਾਂ ਨਹੀਂ ਪਈ ਜਾਂਦਾ, ਕਿਤੇ ਘੱਟ ਨਾ ਜਾਵੇ ਯਾਰ।
ਹਾਂ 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 ਹਾਂ।
ਤਾਂ ਆਪਾਂ ਨੂੰ ਉਹ ਟੈਨਸ਼ਨ ਹੈ ਨਹੀਂ ਗੀ। ਆਪਣਾ ਹੱਥ ਟਿਕਿਆ, ਆਪਾਂ ਨੂੰ ਇਸ ਚੀਜ਼ ਦਾ ਪੂਰਾ ਜੱਜਮੈਂਟ ਹੈਗਾ ਵੀ ਆਪਾਂ ਇੰਨੇ ਬੀਜ ਨੂੰ ਅੱਧੇ ਕਿੱਲੇ ਥਾਂ ਦੇ ਵਿੱਚ ਬੀਜਾਂਗੇ ਤੇ ਪੂਰਾ ਇੱਕੋ ਜਿਹਾ ਧਾਰੋ ਧਾਰ ਉਗਰੂਗਾ।
ਕਿੰਨਾ ਟਾਈਮ ਟਾਈਮ ਕਿੰਨਾ ਹੋ ਗਿਆ ਬਾਬਾ ਹਲੀਰੀ ਨਾਲ ਬੀਜਦੇ ਨੂੰ? ਹਿਸਾਬ ਤਾਂ ਹੌਲੀ ਹੌਲੀ ਆਉਂਦਾ।
ਹਾਂ, ਇਹਦਾ ਯਾਰ ਮੈਨੂੰ ਮੋਟੇ ਮੋਟੇ ਜੇ ਤੀਹ ਤੋਂ ਪੈਂਤੀ ਸਾਲਾਂ ਦੇ ਵਿੱਚ ਹੋ ਗਿਆ ਇਹ ਕੰਮ ਕਰਦੇ ਨੂੰ।
ਹਾਂ, ਪਹਿਲਾਂ ਉੱਠ ਨਾਲ ਵੀ ਤੁਸੀਂ ਖੇਤੀ ਕਰਦੇ ਰਹੇ ਹੋ।
ਉੱਠ ਨਾਲ ਤਾਂ ਮੈਂ ਤੀਹ ਸਾਲ ਦਾ ਉੱਠ ਨਹੀਂ ਚਲਾ ਲਿਆ ਮੰਨ ਕੇ ਚੱਲ।
ਠੀਕ ਹੈ, ਠੀਕ ਹੈ, ਠੀਕ ਹੈ।
ਉੱਠ
ਫਿਰ ਫਿਰ ਵਧੀਆ, ਫਿਰ ਤਾਂ ਹਿਸਾਬ ਆਉਣਾ ਹੀ ਹੈ ਜਦੋਂ ਉੱਠ ਨਾਲ ਇੰਨਾ ਟਾਈਮ ਖੇਤੀ ਕਰਦੇ ਰਹੇ ਹੋ ਤੁਸੀਂ।
ਉੱਠ ਨਾਲ ਦਾ ਯਾਰ ਆਪਣੇ ਤੂੰ ਹੁਣ ਹਿਸਾਬ ਲਾ ਵੀ ਇੱਕ ਸਾਰਿਆਂ ਨਾਲੋਂ ਜ਼ਿਆਦਾ ਔਖਾ ਕੰਮ ਹੁੰਦਾ ਤਿਲਾਂ ਦਾ।
ਠੀਕ ਹੈ।
ਜਿਹੜੇ ਤਿਲਾਂ ਦੀ ਬਿਜਾਈ ਹੈ ਉਹ ਮਸ਼ੀਨ ਤੋਂ ਵੀ ਨਹੀਂ ਸਹੀ ਹੁੰਦੀ ਗੀ।
ਹਾਂ, ਠੀਕ ਹੈ, ਠੀਕ ਹੈ,
ਤਿਲ ਕਿ ਸਾਰਿਆਂ ਨਾਲੋਂ ਜ਼ਿਆਦਾ ਇੱਕ ਤਾਂ ਤਿਲ ਹੌਲੇ ਹੁੰਦੇ ਹੈਗੇ ਆ, ਇੱਕ ਤਿਲਾਂ ਦਾ ਮਤਲਬ ਹੌਲੇ ਦੇ ਹੋਣ ਦੇ ਕਾਰਨ ਮੁੱਠੀ ਦੇ ਵਿੱਚ ਅਣਗਿਣਤ ਆ ਜਾਂਦੇ ਆ, ਉਹਨਾਂ ਦੀ ਕੋਈ ਲਿਮਟ ਨਹੀਂ ਹੁੰਦੀ ਗੀ।
ਠੀਕ ਹੈ,
ਤਾਂ ਹਰੇਕ ਬੰਦੇ ਨੂੰ ਤਾਂ ਜੱਜਮੈਂਟ ਹੀ ਨਹੀਂ ਆਉਂਦਾ।
ਠੀਕ ਹੈ, ਠੀਕ ਹੈ। ਹਾਂ,
ਆਪਾਂ ਤਿਲ ਵੀ ਸ਼ਰਤ ਲਾ ਕੇ ਬੀਜ ਸਕਦੇ ਹਾਂ ਵੀ ਤਿਲਾਂ ਦੇ ਵਿੱਚ ਤੈਨੂੰ ਓੜੇ ਦੇ ਵਿੱਚ ਐਂ ਧਾਰੂ ਧਾਰੂ ਨਾ ਸੰਘਣੇ ਹੋਣਗੇ ਨਾ ਵਿਰਲੇ ਹੋਣਗੇ।
ਠੀਕ ਹੈ।
ਤਿਲ ਕੋਈ ਹਲੀਰੀ ਨਾਲ ਬੀਜ ਨਹੀਂ ਸਕਦਾ ਗਾ।
ਹਾਂ, ਵੀ ਔਖੇ ਆ ਤਿਲ ਦੀ ਬਿਜਾਈ ਕਰਨੀ ਹਲੀਰੀ ਨਾਲ।
ਤਿਲ ਦਾ ਬਹੁਤ ਜ਼ਿਆਦਾ ਔਖਾ ਹੈ, ਤਿਲ ਤਾਂ ਕੋਈ ਬੀਜਦਾ ਹੀ ਨਹੀਂ ਗਾ।
ਤਿਲਾਂ ਦੀ ਬਿਜਾਈ ਤਾਂ ਹੁੰਦੀ ਨਹੀਂ ਗੀ ਹਲੀਰੀ ਨਾਲ, ਬੀਜ ਨਹੀਂ ਸਕਦਾ ਕੋਈ, ਆਪਾਂ ਬੀਜ ਦਿਆਂਗੇ।
ਠੀਕ ਠੀਕ ਹੈ, ਠੀਕ ਹੈ, ਠੀਕ ਹੈ। ਚਲੋ ਚਲੋ, ਬਹੁਤ ਵਧੀਆ ਬਾਬਾ, ਪੁਰਾਣਾ ਵਿਰਸਾ ਵੀ ਸਾਂਭੀ ਬੈਠੇ ਹੋ, ਪੁਰਾਣਾ ਕੰਮ ਵੀ ਕਰੀ ਜਾਂਦੇ ਹੋ, ਨਾਲੇ ਟਾਈਮ ਦੀ ਬਚਤ, ਨਾਲੇ ਚੱਲ ਥੋੜ੍ਹੇ ਜਿਹੇ ਥਾਂ ਬੇਸ ਤੇ ਤੇਲ ਵੀ ਬਚੂਗਾ, ਟਰੈਕਟਰ ਦੀ ਘਸਾਈ ਵੀ ਬਚੂਗੀ।
ਹਾਂ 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 ਤੇਰੇ ਹਾਂ ਨਹੀਂ, ਇੱਕ ਦੂਏ ਨੂੰ ਨਾ ਐਂ ਇਕੱਲਾ ਇਹ ਨੀਗਾ ਉਹਨਾਂ ਨੂੰ, ਜਦੋਂ ਇਹ ਜਿਵੇਂ ਦੂਜੀ ਜਮਾਰ ਛੇ ਦਿਨਾਂ 'ਚ ਉੱਗਰਦੀ ਹੈ, ਮੌਸਮ ਸਹੀ ਰਹਿ ਜੇ ਤਾਂ ਇਹ ਆਪਣੀ ਜਮਾਰ ਪੰਜ ਦਿਨਾਂ 'ਚ ਉੱਗਰੂਗੀ।
ਠੀਕ ਹੈ।
ਤੂੰ ਦੁਬਾਰੇ ਆਪ ਆ ਕੇ ਦੇਖ ਲਈ, ਇੱਕ ਦਿਨ ਦਾ ਪੂਰਾ ਟਾਈਮ ਦਾ ਬਚਦਾ, ਕਿਉਂ ਅਸੀਂ ਇਹਦੀ ਮਲੀਰੀ ਨਾਲ ਆਮ ਬਿਜਾਈ ਕਰਦੇ ਹਾਂ ਜੋ ਦੂਜੀ ਟਰੈਕਟਰ ਨਾਲ, ਅਤੇ ਚੁੰਡਾਂ ਚੰਡਾਂ ਦੇ ਵਿੱਚ ਲਾਉਂਦੇ ਰਹਿੰਦੇ ਹੈਗੇ ਹਾਂ।
ਠੀਕ ਹੈ, ਹਲੀਰੀ ਨਾਲ ਬੀਜੀ। ਹਾਂ ਹਾਂ
ਉਹ ਚੁੰਡਾਂ ਦੇ ਵਿੱਚ ਨਾ ਆਪਣਾ ਆਮ ਹੀ ਲੋਕ ਜ਼ਿਮੀਂਦਾਰ ਕੀ ਕਰਦੇ ਆ, ਊਂ ਤਾਂ ਟਰੈਕਟਰ ਬਥੇਰਾ ਵਾਹੀ ਜਾਣਗੇ ਅਤੇ ਚੁੰਡਾਂ ਦੇ ਵਿੱਚ ਪੈਰ ਨਹੀਂ ਮਾਰਦਾ ਕੋਈ, ਚੁੰਡਾਂ ਸੁੱਕ ਜਾਂਦੀਆਂ।
ਹਾਂ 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 ਹੂੰ ਸਹੀ ਹੈ। ਹੂੰ
ਅਤੇ ਚੁੰਡਾਂ ਦੇ ਵਿੱਚ ਅਸੀਂ ਦੇਖਿਆ ਹੈਗਾ ਹਲੀਰੀ ਨਾਲ ਲਗਭਗ ਸੁੱਕੇ ਥਾਂ ਵਿੱਚ ਵਾਂਗੂ ਵੀ ਇਹਦੇ ਵਿੱਚ ਉੱਗਰ ਜਾਂਦੀ ਹੈਗੀ ਹੈ, ਇੰਨੀ ਵਧੀਆ ਗਹਿਰਾਈ ਕਰਦੀ ਹੈਗੀ ਹੈ।
ਬਾਬਾ ਜੀ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਖੇਤੀ ਕਰਦਿਆਂ ਨੂੰ?
ਖੇਤੀ ਤਾਂ ਮੈਂ ਯਾਰ ਛਿਆਨਵੇਂ ਦੇ ਵਿੱਚ ਮਨ ਥੋੜ੍ਹੇ ਥੋੜ੍ਹੇ ਕੰਮ 'ਚ ਲੱਗ ਗਿਆ ਸੀਗਾ, ਦੋ ਹਜ਼ਾਰ ਦੇ ਵਿੱਚ ਪੂਰੇ ਜ਼ੋਰ ਕੰਮ 'ਚ ਆਪਾਂ ਲੱਗੇ ਪਏ।
ਹਾਂ, ਉਦੋਂ ਤਾਂ ਊਠਾਂ ਨਾਲ ਖੇਤੀ ਕਰਨ ਦਾ ਪੂਰਾ ਦੌਰ ਹੁੰਦਾ ਹੋਊਗਾ ਛਿਆਨਵੇਂ ਸਤਾਨਵੇਂ 'ਚ ਤਾਂ।
ਉਹ ਬਹੁਤ ਜ਼ਿਆਦੇ, ਉਦੋਂ ਆਪਣੇ ਪਿੰਡ ਜਿੰਦਰਗੜ੍ਹ ਦੇ ਵਿੱਚ ਘਰ ਘਰ ਉੱਠੀ ਸੀਗੇ, ਜਿਹੜੇ ਹੁਣ ਮੰਨ ਕੇ ਚੱਲੋ ਕੋਈ ਬਿਰਲੇ ਦੋ ਤਿੰਨ ਦੋ ਰਹਿ ਗਏ ਬਸ।
ਹੂੰ ਹੂੰ ਦੋ ਰਹਿ ਗਏ, ਦੋ ਰਹਿ ਗਏ ਹੁਣ ਬਸ,
ਹਾਂ, ਮੇਰੇ ਹਿਸਾਬ ਨਾਲ ਇੰਨੇ ਕੁ ਰਹਿ ਗਏ, ਬਾਕੀ ਲਗਭਗ ਖਤਮ ਹੋ ਗਿਆ ਕੰਮ।
ਖਤਮ ਹੋ ਗਏ। ਚਲੋ ਜੀ ਬਾਬਾ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਹਾਂ।